ਕਈ ਵਾਰੀ ਆਪਾਂ ਠੇਕੇ ਤੇ ਜ਼ਮੀਨ ਲੈ ਲੈਂਦੇ ਆ, ਪੱਟੇ ਤੇ ਲੈ ਲੈਂਦੇ ਆ। ਗਰਦੌਰੀ ਦੇ ਵਿੱਚ ਨੁਕਸਾਨ ਵੀ ਇੰਨਾ ਨੁਕਸਾਨ ਹੋਇਆ, ਕਿਹਦੀ ਕਿਹਦੀ ਜ਼ਮੀਨ ਹੈ ਉਹ ਆਪਾਂ ਕੱਢ ਲੈਂਦੇ ਆ ਫਰਦ ਚੋਂ ਰਜਿਸਟਰੀ, ਤੇ ਖਾਤੇ ਦੇ ਵਿੱਚ ਉਹਦੇ ਚਲੇ ਜਾਂਦੇ ਪੈਸੇ, ਪਰ ਉਹਨੇ ਜ਼ਮੀਨ ਠੇਕੇ ਤੇ ਦਿੱਤੀ ਹੁੰਦੀ ਹੈ, ਉਹਨੇ ਤਾਂ ਠੇਕਾ ਲੈ ਲਿਆ ਹੁੰਦਾ, ਪੈਸੇ ਲੈ ਲਏ ਹੁੰਦੇ ਆ। ਬਹੁਤ ਸਾਰੇ ਬੰਦੇ ਹੈਗੇ ਨੇ, ਰੱਬ ਦੇ ਘਰ ਦੇਰ ਹੈ, ਰੱਬ ਦੇ ਘਰੇ ਹਰ ਕਿਸਮ ਦਾ ਬੰਦਾ ਹੈ। ਬਹੁਤ ਸਾਰੇ ਬੰਦੇ ਹੈਗੇ ਨੇ ਜਿਹੜੇ ਦੇ ਦਿੰਦੇ ਆ ਵੀ ਯਾਰ ਮੈਨੂੰ ਤਾਂ ਠੇਕਾ ਮਿਲ ਗਿਆ, ਤੇਰੇ ਪੈਸੇ ਆਏ ਨੇ, ਤੂੰ ਲੈ ਲਾ। ਪਰ ਬਹੁਤ ਸਾਰੇ ਇਹੋ ਜਿਹੇ ਵੀ ਨੇ ਜਿਹੜੇ ਨਹੀਂ ਦਿੰਦੇ, ਠੇਕਾ ਵੀ ਲੈ ਗਿਆ, ਸਰਕਾਰ ਦੀ ਜਿਹੜੀ ਹੈਲਪ ਆਈ ਮੁਆਵਜ਼ਾ ਉਹ ਵੀ ਲੈ ਗਿਆ। ਤੇ ਉਹ ਤੋਂ ਕਾਫੀ ਸ਼ਿਕਾਇਤਾਂ ਸਾਨੂੰ ਆਈਆਂ, ਉਹਦਾ ਅਸੀਂ ਹੱਲ ਕੱਢਿਆ ਕਿ ਅਸੀਂ ਕਾਸ਼ਤਕਾਰ ਲਫ਼ਜ਼ ਲਿਖਤਾ ਜੀ, ਕਾਸ਼ਤਕਾਰ ਨੂੰ ਪੈਸੇ ਮਿਲਣਗੇ, ਜਿਹੜਾ ਉਸ ਵੇਲੇ ਉਸ ਜ਼ਮੀਨ ਤੇ ਖੇਤੀ ਕਰ ਰਿਹਾ ਸੀ, ਪੈਸੇ ਉਹਨੂੰ ਮਿਲਣਗੇ ਜਨਾਬ, ਜਿਹਦਾ ਨੁਕਸਾਨ ਹੋਇਆ, ਜਿਹਨੇ ਰੇਹਾਂ ਸਪਰੇਆਂ ਤੇ ਪੈਸੇ ਖਰਚ ਤੇ, ਜਿਹਨੇ ਪੁੱਤਾਂ ਵਾਂਗੂ ਫਸਲ ਪਾਲੀ ਐ ਨਾ, ਆਖਰੀ ਮੌਕੇ ਤੇ ਗੜੇ ਪੈ ਗਏ, ਉਹਨੂੰ ਮਿਲਣਗੇ ਪੈਸੇ। ਉਹ ਪਿੰਡ ਚੋਂ ਪਤਾ ਲੱਗ ਜਾਂਦਾ ਕਿਹਨੇ ਕਿੰਨੇ ਕਿੱਲੇ ਕਿੰਨਾਂ ਦੀ ਜ਼ਮੀਨ ਠੇਕੇ ਤੇ ਲਈ ਹੈ, ਤੇ ਪਿੰਡ ਚੋਂ ਪਤਾ ਲੱਗ ਜਾਂਦਾ, ਪਿੰਡ ਦੇ ਲੋਕ ਝੂਠ ਨਹੀਂ ਬੋਲਦੇ। ਇਸੇ ਤਰ੍ਹਾਂ ਜ਼ਮੀਨਾਂ ਜਿਹੜੀਆਂ ਰੁੜ ਗਈਆਂ ਪਿੰਡਾਂ ਚੋਂ ਪਤਾ ਕਰਾਂਗੇ, ਕਿਉਂਕਿ ਉਹ ਤਾਂ ਮੁਸ਼ਤਰਕਾ ਖਾਤਾ ਸੀ, ਨਾ ਕਿਸੇ ਉਹਦਾ ਕੋਈ ਕਾਗਜ਼ ਪੱਤਰ ਹੈ, ਪਰ ਉਹਨਾਂ ਨੂੰ ਅਸੀਂ ਬਾਈ ਨੇਮ ਘਰ ਘਰ ਜਾ ਕੇ ਆਪ ਉਹਨਾਂ ਦੀ ਹੈਲਪ ਕਰਾਂਗੇ, ਆਪ ਉਹਨਾਂ ਦੇ ਘਰੇ ਜਾ ਕੇ ਉਹਨਾਂ ਦਾ ਦੁੱਖ ਵੰਡਾਵਾਂਗੇ। ਸੋ ਅੰਮ੍ਰਿਤਸਰ ਜ਼ਿਲ੍ਹੇ ਦੇ ਜਿਹੜੇ ਮਾਲ ਵਿਭਾਗ ਦੇ ਅਧਿਕਾਰੀਆਂ ਦਾ, ਮੈਂ ਮੁਲਾਜ਼ਮਾਂ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਫਾਸਟ, ਬਹੁਤ ਤੇਜ਼ੀ ਨਾਲ ਕੰਮ ਕਰਕੇ ਅੱਜ, ਵੈਸੇ ਤਾਂ 28 ਤਰੀਕ ਬਣਦੀ ਸੀ, 28 ਅਕਤੂਬਰ ਜੇ 45 ਦਿਨਾਂ ਦਾ ਲਾਉਂਦੇ, ਪਰ ਇਹਨਾਂ ਨੇ 15 ਦਿਨ ਪਹਿਲਾਂ ਹੀ ਜਿਹੜਾ ਇਹ ਸਭ ਤੋਂ ਵੱਧ ਪ੍ਰਭਾਵਿਤ ਏਰੀਏ ਦਾ ਮੁਆਵਜ਼ਾ ਔਰ ਅਸੈਸਮੈਂਟ ਕਰਕੇ ਸਾਨੂੰ ਦਿੱਤੀ। ਤੇ ਤੁਹਾਨੂੰ ਸਾਰਿਆਂ ਨੂੰ ਇਸ ਤੋਂ ਬਾਅਦ ਵੀ ਪੈਸੇ ਮਿਲਣਗੇ। ਸਾਡੇ ਕੈਬਨਿਟ ਮੰਤਰੀ ਜਿਹੜੇ ਨੇ ਬਾਕੀ 19 ਜ਼ਿਲ੍ਹਿਆਂ 'ਚ ਵੀ ਕੱਲ ਤੋਂ ਸ਼ੁਰੂਆਤ ਹੋ ਜਾਊਗੀ। ਸਾਰੇ ਹਰ ਰੋਜ਼ ਕਿਤੇ ਨਾ ਕਿਤੇ, ਜ਼ਰੂਰੀ ਨਹੀਂ ਕਿ ਮੈਂ ਹੀ ਜਾਊਂਗਾ ਤਾਂ ਹੀ ਪੈਸੇ ਮਿਲਣਗੇ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਬਾਅਦ ਚ ਜਾ ਆਵਾਂਗੇ, ਕਦੇ ਫੇਰ ਜਾ ਆਵਾਂਗੇ, ਪਰ ਕੇਰਾਂ ਤੁਸੀਂ ਜ਼ਖਮਾਂ ਤੇ ਮੱਲਮ ਲਾਉਣੀ ਬੜੀ ਜ਼ਰੂਰੀ ਹੈ ਤਾਂ ਕਿ ਲੀਹ ਤੇ ਆਵੇ ਜ਼ਿੰਦਗੀ। ਸੋ 2508 ਪਿੰਡ ਪ੍ਰਭਾਵਿਤ ਹੋਏ ਨੇ ਅੱਜ, 52 ਪਿੰਡ ਇਸ ਇਲਾਕੇ ਦੇ, ਮਤਲਬ ਟੋਟਲ ਅਜਨਾਲੇ ਦੇ 150 ਤੋਂ ਉੱਪਰ, 110।
220, 200 ਤੋਂ ਵੱਧ ਪਿੰਡ ਅੰਮ੍ਰਿਤਸਰ ਜ਼ਿਲ੍ਹੇ ਦੇ ਪ੍ਰਭਾਵਿਤ ਹੈ। 110 ਉਹਦੇ ਚੋਂ ਅਜਨਾਲੇ ਦੇ, 52 ਅੱਜ ਜਿਹੜਾ ਉਹ ਸ਼ੁਰੂਆਤ ਕਰ ਰਹੇ ਹਾਂ। ਸੋ ਇਸ ਕਰਕੇ ਸਾਡੇ ਕੋਲੇ ਜਿੰਨਾ ਵੀ ਪੈਸਾ ਸਾਡੇ ਕੋਲੇ ਆ ਰਿਹਾ ਸੀ, ਸੈਂਟਰ ਗਵਰਨਮੈਂਟ ਨੂੰ ਲਗਭਗ 14,000 ਕਰੋੜ ਰੁਪਏ ਦਾ ਨੁਕਸਾਨ ਦਾ ਸੀ, ਸਾਰਾ ਕੱਲਾ ਕੱਲਾ ਲਿਖ ਕੇ ਭੇਜਤਾ। ਉਹ ਕਈ ਵਾਰੀ ਕਹੀ ਜਾਂਦੇ ਆ ਵਿਰੋਧੀ ਪਾਰਟੀ ਵਾਲੇ, ਲਿਖ ਕੇ ਨਹੀਂ ਭੇਜਿਆ, ਦੱਸਦੇ ਨਹੀਂ। ਉਹ ਵੀ ਜਿੰਨੇ ਚਿਰ ਪਤਾ ਨਹੀਂ ਲੱਗਦਾ ਲਿਖ ਕੇ ਕੀ ਭੇਜ ਦਈਏ। ਪਾਣੀ ਘਟਿਆ ਤਾਂ ਜਾਵਾਂਗੇ ਲੋਕਾਂ ਕੋਲੇ, ਘਰ ਢਹਿ ਗਏ ਜਾਂ ਲੋਕਾਂ ਨੂੰ ਵੀ ਨਹੀਂ ਪਤਾ ਸਾਡੇ ਘਰ ਦਾ ਕੀ ਬਣਿਆ, ਲੋਕ ਵੀ ਬਾਹਰ ਬੈਠੇ ਆ। ਜਦੋਂ ਥੋੜ੍ਹਾ ਜਿਹਾ ਅੰਦਰ ਜਾ ਕੇ ਪਤਾ ਲੱਗੂਗਾ ਤਾਂ ਅਸਲੀ ਨੁਕਸਾਨ ਦਾ ਪਤਾ ਲੱਗੂਗਾ। ਐਵੇਂ ਮੈਂ ਕਹਿ 20,000 ਕਰੋੜ ਦੇ ਦਿਓ ਜੀ, ਅਸੀਂ ਬਣਾ ਕੇ ਭੇਜਤਾ, ਉਹਨਾਂ ਦੀ ਮਰਜ਼ੀ ਹੈ ਕਿ ਉਹ ਦੇ ਦੇਣ, ਨਹੀਂ ਤਾਂ ਪੰਜਾਬੀਆਂ ਅਸੀਂ ਆਪਣੇ ਆਪ ਵੀ ਹੀਲਾ ਕਰ ਲਾਂਗੇ, ਕੋਈ ਐਸੀ ਗੱਲ ਨਹੀਂ। ਕਿਉਂਕਿ ਅਸੀਂ ਤਾਂ ਤੁਰਕੀ ਜਾ ਕੇ ਵੀ ਸਾਡਾ 20 ਰੁਪਈਆਂ ਦਾ ਲੰਗਰ ਗੁਰੂ ਸਾਹਿਬ ਦਾ ਜਿਹੜਾ ਸ਼ੁਰੂ ਹੋਇਆ ਸੀ, ਉਹਦਾ ਵਿਆਜ ਹੀ ਨਹੀਂ ਮੁੱਕਦਾ। ਤੁਰਕੀ ਦੇ ਵਿੱਚ ਭੁਚਾਲ ਆਵੇ ਤੇ ਸਾਡਾ ਰੈੱਡ ਕਰਾਸ ਵਾਲੇ ਬਾਅਦ ਚ ਪਹੁੰਚਦੇ ਆ, ਸਾਡਾ ਲੰਗਰ ਪਹਿਲਾਂ ਪਹੁੰਚ ਜਾਂਦਾ। ਸੋ ਮੈਂ ਉਹਨਾਂ ਨੂੰ ਕਹਿ ਕੇ ਆਇਆ ਕਿ ਮੈਂ ਹੱਕ ਮੰਗਦਾ, ਮੈਂ ਕੋਈ ਭੀਖ ਨਹੀਂ ਮੰਗਦਾ। ਸਾਡਾ ਹੱਕ ਬਣਦਾ, ਸਾਡਾ 50,000 ਕਰੋੜ GST ਦਾ ਦੇ ਦਿਓ, ਸਾਡਾ 8,000 ਕਰੋੜ ਸਾਡਾ ਰੂਰਲ ਡਿਵੈਲਪਮੈਂਟ ਫੰਡ ਦਾ ਹੀ ਦੇ ਦਿਓ। ਆ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਪਿਆ ਨਾ 8,000 ਕਰੋੜ, ਇਹ ਸਾਰਾ ਸੜਕਾਂ ਦਾ, ਪਿੰਡਾਂ ਵਾਲੀਆਂ ਸੜਕਾਂ ਦਾ ਜਿਹੜੀਆਂ ਮੰਡੀਆਂ ਨੂੰ ਜਾਂਦੀਆਂ ਨੇ, ਉਹੀ ਦੇ ਦਿਓ ਜੀ। ਮੈਂ ਕਿਹਾ ਮੈਂ ਸਪੈਸ਼ਲ ਪੈਕੇਜ ਮੰਗਦਾ ਹੀ ਨਹੀਂ, ਉਹੀ ਦੇ ਦਿਓ, ਅਸੀਂ ਉਹਦੇ ਨਾਲ ਸਾਰ ਲਾਂਗੇ। ਉਹ ਬਸ ਹਿਸਾਬੀ ਕਿਤਾਬੀ ਨੇ, ਇਹਨੂੰ ਇੱਥੋਂ ਕੱਟ ਲਓ, ਇਹਨੂੰ ਇੱਥੋਂ ਕੱਟ ਲਓ, ਆ ਇਹਨੂੰ ਵੀ ਇਹਦੇ ਵਿੱਚ ਹੀ ਸਮਝੋ, ਇਹਨੂੰ ਇਹਦੇ ਵਿੱਚ ਹੀ ਸਮਝੋ। ਮੈਂ ਕਿਹਾ ਜੀ ਐ ਨਹੀਂ ਕੰਮ ਚੱਲਣਾ, ਖੁੱਲੇ ਗੱਫੇ ਸਾਡੇ ਤਾਂ ਖੁੱਲੇ ਗੱਫੇ ਚੱਲਦੇ ਆ। ਸੋ ਸ਼ਾਇਦ ਕਿਤੋਂ ਨਾ ਕਿਤੋਂ ਉਹ ਵੀ ਤਾਂ ਪੋਲੀਟੀਕਲ ਪਾਰਟੀ ਹੈ, ਉਹਨਾਂ ਨੇ ਵੀ ਤਾਂ ਇਲੈਕਸ਼ਨ ਲੜਨੀਆਂ ਨੇ, ਕਿਤੋਂ ਨਾ ਕਿਤੋਂ ਉਹਨਾਂ ਦੇ ਵੀ ਬੰਦੇ ਦੱਸਦੇ ਹੋਣਗੇ ਤਾਂ ਹਾਂ ਵੀ ਥੱਲੇ ਕੰਮ ਖਰਾਬ ਹੈ ਯਾਰ, ਕੁਛ ਨਾ ਕੁਛ ਤਾਂ ਖੋਲੋ ਖਜ਼ਾਨੇ ਦਾ ਮੂੰਹ ਇੱਧਰ ਨੂੰ। ਜਦੋਂ ਅਸੀਂ ਆਪਣੇ ਖੇਤਾਂ ਦਾ ਮੂੰਹ ਦੇਸ਼ ਦੇ ਅਨਾਜ ਭੰਡਾਰਾਂ ਵੱਲ ਕਰ ਰੱਖਿਆ, ਤਾਂ ਉਹ ਖਜ਼ਾਨੇ ਦਾ ਮੂੰਹ ਕਿਉਂ ਨਹੀਂ ਹੋ ਰਿਹਾ ਇੱਧਰ ਸਾਡੇ ਵੱਲ? ਕਣਕ ਚਾਹੀਦੀ ਹੈ, ਸਰੋਂ ਚਾਹੀਦੀ ਹੈ, ਬਾਜਰਾ ਚਾਹੀਦਾ, ਗੰਨਾ ਚਾਹੀਦਾ, ਚੌਲ ਚਾਹੀਦੇ ਨੇ, ਮੱਕੀ ਚਾਹੀਦੀ ਹੈ, ਉਦੋਂ ਪੰਜਾਬ ਹੈ। ਜੇ ਪੰਜਾਬ ਕਹਿੰਦੇ ਥੋੜੇ ਜਿਹੇ ਪੈਸੇ ਚਾਹੀਦੇ ਨੇ, ਕਹਿੰਦੇ ਨਾ ਨਾ ਜੀ ਉਹ ਤਾਂ ਹੈ ਨਹੀਂ। ਮੈਂ ਕਿਹਾ ਫਿਰ ਗਮਲਿਆਂ 'ਚ ਲਾਈਏ ਕਣਕਾਂ ਅਸੀਂ, ਫਿਰ ਹੋਰ ਕਿੱਥੇ ਬੀਜੀਏ? ਫਿਰ ਪਾਣੀ ਤੁਹਾਡਾ ਲਵਾਂਗੇ, ਪਾਣੀ ਤੁਹਾਡਾ ਇੱਧਰ ਨੂੰ ਕਰ ਦਾਂਗੇ, ਪਾਣੀ ਤੁਹਾਡਾ ਇੱਧਰ ਨੂੰ। ਕਦੇ ਭਾਖੜਾ ਤੇ ਰੌਲਾ ਪੈ ਜਾਂਦਾ ਡੈਮਾਂ ਤੇ, ਕਦੇ ਕਿਤੇ ਰੌਲਾ ਪਾ ਲੈਂਦੇ ਆ। ਪਰ ਵੀਰੋ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਮੈਂ ਤਾਂ ਦੇਖ ਲਿਆ, 3.5 3.75 ਸਾਲ ਹੋ ਗਏ ਵੀ ਇਹ ਵਰਦਾਨ ਹੀ ਹੈ ਧਰਤੀ ਨੂੰ ਕੋਈ ਇਦੋਂ ਪਹਿਲਾਂ ਵਾਲੇ ਹਮੇਸ਼ਾ ਕਹਿੰਦੇ ਰਹੇ ਆ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। 55,000 ਨੌਕਰੀਆਂ ਦੇਤੀਆਂ ਸਰਕਾਰੀ, ਟੇਲਾਂ ਤੱਕ ਕੱਸੀਆਂ ਦਾ, ਰਜਵਾਹਿਆਂ ਦਾ, ਸੂਇਆਂ ਦਾ ਪਾਣੀ ਪਹੁੰਚਾਤਾ। 21-22% ਤੋਂ 65-66% ਤੱਕ ਪਾਣੀ ਲੈ ਗਏ ਖੇਤਾਂ 'ਚ। ਸੜਕ ਸੁਰੱਖਿਆ ਫੋਰਸ ਰੋਜ਼ ਜਾਨਾਂ ਬਚਾਉਂਦੀ ਹੈ। ਸੜਕਾਂ ਤੇ ਤੜਫ ਤੜਫ ਮਰੀ ਜਾਂਦੇ ਸੀ ਐਕਸੀਡੈਂਟਾਂ 'ਚ, 48% ਮੌਤਾਂ ਘਟ ਗਈਆਂ ਸੜਕਾਂ ਤੇ। ਹਜੇ ਪੂਰਾ ਤਰੀਕੇ ਨਾਲ ਸੇਫ ਨਹੀਂ ਹੋਇਆ, ਪਰ ਐਫਰਟ ਤਾਂ ਕੀਤੀ ਹੈ, ਕੋਸ਼ਿਸ਼ ਤਾਂ ਕੀਤੀ ਹੈ। ਆਮ ਆਦਮੀ ਕਲੀਨਿਕ 1 ਕਰੋੜ 70 ਲੱਖ ਬੰਦਾ ਹੁਣ ਤੱਕ ਦਵਾਈ ਲੈ ਗਿਆ ਜੀ। ਜੇ ਕੋਈ ਦੋ ਵਾਰੀ ਵੀ ਆ ਗਿਆ ਹੁਣ, ਚਲੋ 1 ਕਰੋੜ ਤਾਂ ਲੈ ਹੀ ਗਿਆ ਨਾ। ਜੇ ਆਪਾਂ ਦੇਖੀਏ, ਹਰ ਕਿਸਮ ਦੀ ਦਵਾਈ, ਹਰ ਕਿਸਮ ਦੇ ਟੈਸਟ ਫ੍ਰੀ ਨੇ। ਸਰਕਾਰੀ ਸਕੂਲਾਂ ਦੇ ਬੱਚੇ ਜੇਈ ਮੇਨ, ਜੇਈ ਐਡਵਾਂਸ ਤੇ ਫੌਜ ਦੇ ਵੱਡੇ ਵੱਡੇ ਔਖੇ ਔਖੇ ਪੇਪਰ ਕਲੀਅਰ ਕਰ ਰਹੇ ਸਾਡੇ ਬੱਚੇ। ਆਈਆਈਐਮ ਅਹਿਮਦਾਬਾਦ, ਫਿਨਲੈਂਡ, ਸਿੰਗਾਪੁਰ ਅਸੀਂ ਆਪਦੇ ਅਧਿਆਪਕਾਂ ਨੂੰ ਲੈ ਕੇ ਜਾਂਦੇ ਹਾਂ ਕਿ ਉੱਥੇ ਟ੍ਰੇਨਿੰਗ ਦਵਾ ਕੇ ਲਿਆ ਕੇ ਪੜ੍ਹਾਈਏ। ਉਹ ਜਦੋਂ ਜਵਾਕ ਪੜ੍ਹ ਗਏ, ਜਦੋਂ ਬੱਚੇ ਸਾਡੇ ਵੱਡੀਆਂ ਵੱਡੀਆਂ ਨੌਕਰੀਆਂ ਤੇ ਵੱਡੇ ਵੱਡੇ ਪੈਕੇਜਾਂ ਤੇ, ਜਦੋਂ ਮਲਟੀਨੈਸ਼ਨਲ ਕੰਪਨੀਆਂ ਉਹਨਾਂ ਨੂੰ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਿਠਾਉਣ ਲੱਗ ਗਈਆਂ, ਗਰੀਬੀਆਂ ਉਦੋਂ ਨਿਕਲਣਗੀਆਂ ਆਪਣੇ ਘਰਾਂ ਚੋਂ। ਇਹ ਲਾਲ ਕਾਰਡ, ਹਰਾ ਕਾਰਡ, ਪੀਲੇ ਕਾਰਡ ਨਾਲ ਨਹੀਂ ਨਿਕਲਣੀਆਂ ਵੀਰੋ। ਜਵਾਕਾਂ ਨੂੰ ਪੜ੍ਹਾਈਏ, ਜਵਾਕਾਂ ਨੂੰ ਪੜ੍ਹਾ ਕੇ ਨੌਕਰੀਆਂ ਤੇ ਲਾਈਏ। ਕੈਨੇਡਾ ਅਮਰੀਕਾ 'ਚ ਕਿਹੜੀ ਖੇਤੀ ਹੁੰਦੀ ਹੈ ਵੀ? 6 ਮਹੀਨੇ ਤਾਂ ਬਰਫ਼ ਹੀ ਪਈ ਰਹਿੰਦੀ ਹੈ ਉੱਥੇ। ਫੇਰ ਵੀ ਆਪਾਂ 40 ਲੱਖ 50 ਲੱਖ ਅੱਜ ਦੇਣ ਨੂੰ ਤਿਆਰ ਆ ਉੱਥੇ ਜਾਣ ਨੂੰ, ਕਿਉਂਕਿ ਉੱਥੇ ਡਿਸਿਪਲਨ ਹੈ। ਉੱਥੇ ਮੰਤਰੀ ਤੇ ਸੰਤਰੀ ਲਈ ਸੇਮ ਕਾਨੂੰਨ ਹੈ। ਉੱਥੇ ਇਹ ਨਹੀਂ ਹੈਗਾ ਫਲਾਨੇ ਦਾ ਬੰਦਾ ਇਹਨੂੰ ਨੌਕਰੀ ਦੇ ਦਿਓ, ਨੰਬਰ ਭਾਵੇਂ ਘੱਟ ਨੇ, ਆਹ ਫਲਾਨਾ ਇਹ ਤਾਂ ਗਰੀਬ ਦਾ ਬੱਚਾ, ਕੋਈ ਗੱਲ ਨਹੀਂ, ਨੰਬਰ ਜਿੰਨੇ ਮਰਜ਼ੀ ਨੇ, ਇਹਦੀ ਕੋਈ ਸਿਫਾਰਿਸ਼ ਨਹੀਂ ਆਈ, ਇਹਨੂੰ ਨਾ ਦਿਓ। ਉੱਥੇ ਆਹ ਕੰਮ ਨਹੀਂ ਹੈਗਾ। ਇਸੇ ਕਰਕੇ ਉਹਨਾਂ ਦੇ ਵੀਜ਼ੇ ਦੀ ਵੈਲਿਊ ਹੈ। ਇਹ ਆਪਾਂ ਵੀ ਕਰ ਸਕਦੇ ਹਾਂ ਇੱਥੇ, ਬਸ ਤੁਹਾਡੇ ਸਾਥ ਦੀ ਲੋੜ ਹੈ। ਲੱਗੇ ਹੋਏ ਆ। ਇਸੇ ਕਰਕੇ ਤਾਂ ਮੈਨੂੰ ਗਾਲਾਂ ਦੇਈ ਜਾਂਦੇ ਆ ਜਿਹੜੇ ਵਿਰੋਧੀ ਪਾਰਟੀਆਂ ਵਾਲੇ, ਕਹਿੰਦੇ ਯਾਰ ਇਹ ਲੋਕਾਂ ਨੂੰ ਹੋਰ ਹੀ ਆਦਤਾਂ ਪਾਈ ਜਾਂਦਾ, ਬਿਨਾਂ ਰਿਸ਼ਵਤ ਵਾਲੀਆਂ, ਬਿਨਾਂ ਸਿਫਾਰਿਸ਼ ਵਾਲੀਆਂ, ਵੀ ਸਾਡਾ ਕੰਮ ਕਿਵੇਂ ਚੱਲੂ, ਸਾਡੀ ਤਾਂ ਦੁਕਾਨ ਬੰਦ ਕਰੀ ਜਾਂਦਾ ਇਹ। ਸੋ ਵੀਰੋ ਇਹ ਤਾਂ ਤੜਫਦੇ ਆ ਕਿ ਆਮ ਬੰਦਾ ਕਿਉਂ ਬਹਿ ਗਿਆ ਕੁਰਸੀ ਤੇ, ਆਮ ਘਰਾਂ ਦੇ ਮੁੰਡੇ ਮੰਤਰੀ ਬਣ ਕੇ ਕਿਉਂ ਬਹਿ ਗਏ। ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਆ, ਸਾਡੇ ਜੀਜੇ, ਸਾਡੇ ਸਾਲੇ, ਸਾਡੇ ਪੁੱਤ, ਸਾਡੇ ਭਤੀਜੇ, ਉਹ ਬਹਿੰਦੇ ਹੁੰਦੇ ਆ ਇੱਥੇ। ਉਹ ਸਾਰੇ ਹੀ ਹਾਰ ਗਏ, ਦੋ ਤਿੰਨ ਜੇਲ੍ਹ 'ਚ ਨੇ। ਤੁਹਾਨੂੰ ਤਾਂ ਜ਼ਿਆਦਾ ਪਤਾ, ਤੁਸੀਂ ਤਾਂ ਇਸ ਇਲਾਕੇ ਦੇ ਪੀੜਤ ਹੋ, ਕਿਵੇਂ ਇੱਥੇ ਲਾਲ ਬੱਤੀਆਂ 'ਚ ਚਿੱਟਾ ਜਾਂਦਾ ਸੀ। ਪਹਿਲੀ ਵਾਇਰਲੈਸ ਕਰਦੇ ਸੀ, ਆਹ ਨੰਬਰ ਗੱਡੀ ਆ ਰਹੀ ਹੈ, ਰੋਕਣੀ ਨਹੀਂ ਨਾਕੇ ਤੇ, ਇਹ 'ਚ ਬਹੁਤ ਜ਼ਰੂਰੀ ਸਮਾਨ ਜਾ ਰਿਹਾ ਹੈ, ਪੰਜਾਬ ਦੇ ਨੌਜਵਾਨਾਂ ਵਾਸਤੇ ਬਹੁਤ ਜ਼ਰੂਰੀ ਸਮਾਨ ਜਾ ਰਿਹਾ।